ਭਾਈ ਅੰਮ੍ਰਿਤਪਾਲ ਇੱਕ ਤੇਜ਼ ਦਿਮਾਗ ਦਾ ਲੀਡਰ ਹੈ, ਜਿਹੜਾ ਹਰ ਚੀਜ਼ ਦਾ ਜਵਾਬ ਦੇਣ ਜਾਣਦਾ ਹੈ। ਉਹ ਇਕੱਲੇ ਦੰਦ ਕੱਢ ਕੇ ਸਾਰਨ ਵਾਲਾ ਲੀਡਰ ਨਹੀਂ ਨਿਕਲਣਾ, ਯਾਦ ਰੱਖਿਆ ਜੀ ਮੇਰੀ ਗੱਲ। ਭਗਵੰਤ ਮਾਨ ਅਜੇ ਵੀ ਚੰਗਾ ਰਹਿ ਜਾਏਗਾ, ਇਸ ਕਰੈਕਟਰ ਨੂੰ ਛੱਡ ਦੇ, ਵਰਨਾ ਦੋ ਹਜ਼ਾਰ ਸਤਾਈ ਦੇ ਵਿੱਚ ਤੂੰ ਆਪ ਇਹਨੂੰ ਹਾਰ ਪਾ ਕੇ ਮੁੱਖ ਮੰਤਰੀ ਦੇ ਤੌਰ ਤੇ ਬਾਹਰ ਲੈ ਕੇ ਆਏਗਾ। ਉਹ ਗੱਲ ਅੱਜ ਇੱਕ ਸਾਲ ਦੇ ਬਾਅਦ ਪੂਰੀ ਹੋ ਚੁੱਕੀ ਹੈ। ਅੱਜ ਜੋ ਸੰਗਤ ਦਾ ਇਕੱਠ ਹੈ, ਇਹ ਦੱਸ ਰਿਹਾ ਹੈ ਕਿ ਪੰਜਾਬ ਨੂੰ ਲੀਡਰ ਕਿਹੋ ਜਿਹਾ ਚਾਹੀਦਾ ਹੈ। ਜਿਨ੍ਹਾਂ ਨੇ ਪੰਜਾਬ ਖਾਧਾ, ਜਿਨ੍ਹਾਂ ਨੇ ਪੰਜਾਬ ਦੀ ਜ਼ਮੀਨ ਦੇ ਉੱਪਰ ਅੱਖ ਰੱਖੀ, ਦੋ ਹਜ਼ਾਰ ਸਤਾਈ ਦੀ ਜੂਨ ਦੇ ਵਿੱਚ ਇਹੀ ਕੇਜਰੀਵਾਲ ਤੇ ਇਹੀ ਭਗਵੰਤ ਮਾਨ ਇਹ ਪੰਜਾਬ ਦੇ ਵਿੱਚ ਜੇਲ੍ਹ 'ਚ ਜਾਣਗੇ। ਯਾਦ ਰੱਖਿਆ ਜੇ ਤੁਸੀਂ ਮੇਰੀ ਗੱਲ। ਹੁਣ ਮੇਰੀ ਇੰਨੀ ਕੁ ਬੇਨਤੀ ਹੈ, ਮੈਂ ਦੋ ਕੁ ਮਿੰਟ ਮੰਗਦਾ, ਮੈਂ ਤੁਹਾਨੂੰ ਦੱਸਣਾ ਚਾਹਣਾ ਕਿ ਇੱਕ ਤੇਜ਼ ਦਿਮਾਗ ਦਾ ਲੀਡਰ, ਇੱਕ ਸ਼ਾਰਪ ਦਿਮਾਗ ਦਾ ਲੀਡਰ ਕੌਮ ਨੂੰ ਕਿਉਂ ਜ਼ਰੂਰੀ ਚਾਹੀਦਾ ਹੈ। ਜਿਨਾਹ ਇੱਕ ਲੀਡਰ ਜਿਹੜਾ ਉੱਨੀ ਸੌ ਸੰਤਾਲੀ ਤੋਂ ਪਹਿਲਾਂ ਹੋਇਆ, ਜਿਨਾਹ ਨੂੰ ਆਪਦੇ ਧਰਮ ਦੇ ਬਾਰੇ ਸ਼ਾਇਦ ਇੰਨਾ ਡੂੰਘਾਈ ਦੇ ਵਿੱਚ ਨੂੰ ਪਤਾ ਨਹੀਂ ਸੀ। ਉਹਨੂੰ ਜਿਵੇਂ ਆਪਾਂ ਪੰਜ ਬਾਣੀਆਂ ਪੜ੍ਹਦੇ ਆ, ਸ਼ਾਇਦ ਉਹਨੂੰ ਆਪਦੇ ਧਰਮ ਦਾ ਡੀਪਲੀ ਪਤਾ ਨਹੀਂ ਸੀ। ਤਾਂ ਉਹਦੇ ਧਰਮ ਦੇ ਬੰਦਿਆਂ ਨੇ ਕਿਤੇ ਵੀ ਜਿਨਾਹ ਨੂੰ ਇੱਕ ਗੱਲ ਨਹੀਂ ਪੁੱਛੀ ਸੀ ਕਿ ਜਿਨਾਹ ਤੂੰ ਨਸ਼ਾ ਕਰਦਾ ਹੈ ਜਾਂ ਨਹੀਂ ਕਰਦਾ, ਜਿਨਾਹ ਤੇਰਾ ਕਰੈਕਟਰ ਸਹੀ ਹੈ ਜਾਂ ਨਹੀਂ ਹੈ। ਜਿਨਾਹ ਨੇ ਆਪਦੀ ਕੌਮ ਨੂੰ ਉਹ ਘਰ ਦਿੱਤਾ, ਯਾਦ ਰੱਖਿਆ ਉਸ ਕੌਮ ਨੇ, ਨਾ ਉੱਥੇ ਟੈਂਕ ਚੜ੍ਹੇ ਤੇ ਨਾ ਉੱਥੇ ਗਲਾਂ 'ਚ ਟਾਇਰ ਪਾਏ। ਆ ਸੀ ਜਿਨਾਹ ਇੱਕ ਸ਼ਾਰਪ ਦਿਮਾਗ ਦਾ ਲੀਡਰ। ਤੇ ਜਿਨਾਹ ਨੇ ਇੱਕ ਵਾਰ ਸਰਦਾਰ ਕਪੂਰ ਸਿੰਘ ਨੂੰ ਬੁਲਾ ਕੇ ਕਿਹਾ, ਬਈ ਤੁਸੀਂ ਸਾਡੇ ਨਾਲ ਸਿੱਖ ਆ ਜਾਓ, ਤੁਹਾਨੂੰ ਅਸੀਂ ਜਮਨਾ ਤੋਂ ਲੈ ਕੇ ਤੇ ਰਾਵੀ ਤਿੱਕਰ ਤੁਹਾਨੂੰ ਇਲਾਕਾ ਦੇ ਦੇਣੇ ਆ, ਪਰਮਾਨੈਂਟ ਤੁਹਾਨੂੰ ਮੁੱਖ ਮੰਤਰੀ ਬਣਾਉਣੇ ਆ ਸਿੱਖ, ਗਵਰਨਰ ਸਿੱਖ, ਚਾਲੀ ਪਰਸੈਂਟ ਜਿਹੜੀ ਜੱਜਾਂ ਦੀ ਗਿਣਤੀ ਹ- ਦਿੱਲੀ ਲਾਹੌਰ ਹਾਈ ਕੋਰਟ ਤੇ ਸੁਪਰੀਮ ਕੋਰਟ ਦੇ ਵਿੱਚ ਸਿੱਖਾਂ ਦੀ ਗਿਣਤੀ ਪੱਕੀ ਹੋਵੇਗੀ। ਤਾਂ ਸਰਦਾਰ ਕਪੂਰ ਸਿੰਘ ਕਹਿੰਦਾ, ਜਦੋਂ ਮੈਂ ਮੈਸੇਜ ਲੈ ਕੇ ਅਕਾਲੀ ਲੀਡਰਾਂ ਦੇ ਕੋਲ ਗਿਆ ਕਿ ਭਾਈ ਆਪਾਂ ਨੂੰ ਸੰਨ ਸੰਤਾਲੀ ਦੇ ਵਿੱਚ ਜਿਨਾਹ ਲਿਖ ਕੇ ਦੇ ਰਿਹਾ ਹੈ ਕਿ ਆ ਤੁਹਾਡਾ ਚਾਲੀ ਪਰਸੈਂਟ ਕੋਟਾ ਪਾਕਿਸਤਾਨ 'ਚ ਹੋਵੇਗਾ। ਹੁਣ ਦੇਖੋ ਘੱਟ ਦਿਮਾਗ ਦੇ ਲੀਡਰ ਕਿਹੋ ਜਿਹੇ ਹੁੰਦੇ ਨੇ, ਆਪਦੀ ਕੌਮ ਨੂੰ ਲੈ ਕੇ ਬਹਿ ਜਾਂਦੇ। ਤਾਂ ਸਰਦਾਰ ਕਪੂਰ ਸਿੰਘ ਕਹਿੰਦੇ, ਉਸ ਵਕਤ ਜਿਹੜੇ ਅਕਾਲੀ ਲੀਡਰ ਸੀ ਉਹਨਾਂ ਨੇ ਲਿਖਿਆ ਥੱਲੇ ਹੀ ਹੀ ਹਾ ਹਾ ਕਰਨ ਲੱਗ ਗਏ। ਕਹਿੰਦਾ ਮੈਂ ਮੱਥੇ ਤੇ ਹੱਥ ਮਾਰਿਆ, ਉਹ ਜਾ ਤੁਹਾਡਾ ਬੇੜਾ ਬਹਿ ਜੇ, ਕਿਤੇ ਸਾਡੇ ਕੋਲ ਜਿਨਾਹ ਵਰਗਾ ਲੀਡਰ ਹੁੰਦਾ ਤੇ ਅੱਜ ਸਾਡੀ ਤਕਦੀਰ ਬਦਲ ਜਾਣੀ ਸੀ। ਆਹ ਹੁੰਦਾ ਇੱਕ ਸ਼ਾਰਪ ਲੀਡਰ, ਇੱਕ ਤੇ ਤੇਜ਼ ਦਿਮਾਗ ਦਾ ਲੀਡਰ।
ਤਾਂ ਸਾਡੇ ਕੋਲ ਇਸ ਵਕਤ ਭਾਈ ਅੰਮ੍ਰਿਤਪਾਲ ਇੱਕ ਤੇਜ਼ ਦਿਮਾਗ ਦਾ ਲੀਡਰ ਹੈ, ਜਿਹੜਾ ਹਰ ਚੀਜ਼ ਦਾ ਜਵਾਬ ਦੇਣ ਜਾਣਦਾ ਹੈ। ਉਹ ਇਕੱਲੇ ਦੰਦ ਕੱਢ ਕੇ ਸਾਰਨ ਵਾਲਾ ਲੀਡਰ ਨਹੀਂ ਨਿਕਲਣਾ, ਯਾਦ ਰੱਖਿਆ ਜੀ ਮੇਰੀ ਗੱਲ, ਕਿਉਂਕਿ ਉਹ ਬਹੁਤ ਹੀ ਇੰਨਾ ਡੀਪਲੀ ਗੱਲਾਂ ਨੂੰ ਸਮਝਣ ਵਾਲਾ ਬੰਦਾ ਹੈ। ਸਾਨੂੰ ਉਹ ਲੀਡਰ ਨਹੀਂ ਚਾਹੀਦੇ ਜਿਹੜੇ ਜਿਨ੍ਹਾਂ ਦੀ ਸੋਚ ਲੰਮੀ ਨਾ ਹੋਵੇ, ਜਿਹੜੇ ਆਪਦੀ ਕੌਮ ਦੇ ਬਾਰੇ ਨਾ ਸੋਚਣ। ਪੰਡਤ ਜਵਾਹਰ ਲਾਲ ਨਹਿਰੂ ਨੇ ਕਿਹਾ ਸੀ ਕਿ ਜੇ ਪੰਜਾਬ ਬਣ ਗਿਆ ਤੇ ਮੇਰੀ ਕੌਮ ਦੀ ਗਿਣਤੀ ਘਟ ਜਾਏਗੀ। ਦੇਖੋ, ਉਹਨੇ ਆਪਦੀ ਕੌਮ ਦੇ ਬਾਰੇ ਕਿੰਨਾ ਸੋਚਿਆ, ਜਿਨਾਹ ਨੇ ਆਪਦੀ ਕੌਮ ਬਾਰੇ ਕਿੰਨਾ ਸੋਚਿਆ। ਪਰ ਸਾਡੇ ਕੋਲ ਬਦਕਿਸਮਤੀ ਨੂੰ ਇੱਕ ਇੰਨੇ ਡੂੰਘੇ ਧਾਰਮਿਕ ਲੀਡਰ ਜਿਨ੍ਹਾਂ ਦੀ ਸੋਚ ਜਿਹੜੀ ਹੈ ਦਸ ਕਦਮ ਵੀ ਨਹੀਂ ਸੀ। ਸੋ ਮੈਂ ਤੁਹਾਨੂੰ ਬੇਨਤੀ ਕਰਾਂਗਾ, ਇਹ ਜਿਹੜਾ ਸੋਸ਼ਲ ਮੀਡੀਆ ਦੇ ਉੱਪਰ ਭਾਈ ਅੰਮ੍ਰਿਤਪਾਲ ਦੇ ਖਿਲਾਫ ਇਹ ਗੱਲਾਂ ਚੱਲ ਰਹੀਆਂ ਨੇ ਕਿ ਉਹ ਅਫੀਮ ਖਾਂਦਾ ਜਾਂ ਨਹੀਂ ਖਾਂਦਾ, ਉਹਦਾ ਕਰੈਕਟਰ ਕਿਹੋ ਜਿਹਾ ਹੈ, ਪਰ ਮੈਂ ਤੁਹਾਨੂੰ ਇੱਕ ਗੱਲ ਕਹੂੰਗਾ, ਮੁਸਲਮਾਨਾਂ ਤੋਂ ਸਿੱਖ ਲਿਆ ਜੇ ਕਿ ਲੀਡਰ ਕਿਵੇਂ ਚੁਣੀਦਾ। ਸਾਨੂੰ ਲੀਡਰ ਮਹਾਰਾਜਾ ਰਣਜੀਤ ਸਿੰਘ ਵਰਗਾ ਸ਼ਾਰਪ ਦਿਮਾਗ ਦਾ ਲੀਡਰ ਚਾਹੀਦਾ। ਮਹਾਰਾਜਾ ਮਹਾਰਾਜਾ ਰਣਜੀਤ ਸਿੰਘ ਨੇ ਉਹਨੂੰ ਲੱਖ ਲੋਕ ਕਹਿੰਦੇ ਰਹੇ ਨੇ ਵਿਆਹ ਕਰਾ ਲੇ, ਇਹਦਾ ਰਹਿਣ ਸਹਿਣ ਇਹੋ ਜਿਹਾ ਹੈ, ਪਰ ਉਹ ਆਦਮੀ ਆਪਦੀ ਕੌਮ ਦਾ ਤੇ ਆਪਦੇ ਪੰਜਾਬ ਦਾ ਨਿਕਲਿਆ। ਕਿਸੇ ਦੀ ਪਰਸਨਲ ਲਾਈਫ ਕਿਹੋ ਜਿਹੀ ਛੱਡੋ, ਜਿਹੜਾ ਲੀਡਰ ਹੁੰਦਾ ਨਾ ਉਹ ਨਿੱਕੀਆਂ ਨਿੱਕੀਆਂ ਗੱਲਾਂ ਨਹੀਂ ਸੋਚੀਦੀਆਂ, ਉਹਦੀ ਨਿੱਕੀ ਨਿੱਕੀ ਗੱਲ ਨਹੀਂ ਫੜੀਦੀ। ਦੇਖਣਾ ਇਹ ਹੁੰਦਾ ਹੈ ਕਿ ਉਹ ਲੀਡਰ ਤੁਹਾਡੀ ਕੌਮ ਨੂੰ ਕਿੱਥੇ ਲੈ ਕੇ ਜਾ ਰਿਹਾ ਹੈ। ਅਸੀਂ ਸੋਸ਼ਲ ਮੀਡੀਆ ਦੀ ਬਕਵਾਸ ਨਹੀਂ ਸੁਣਨੀ। ਅਸੀਂ ਵੇਖਣਾ ਇਹ ਹੈ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਅਸੀਂ ਜ਼ਮੀਨ ਰੋਕਣੀ ਹੈ, ਆਪਦੀ ਜ਼ਮੀਨ ਬਚਾਉਣੀ ਹੈ। ਵੇਖੋ, ਇੱਕ ਨਿੱਕੀ ਜਿਹੀ ਗੱਲ ਮੈਂ ਕਹਿਣਾ, ਪਾਕਿਸਤਾਨ ਦੇ ਵਿੱਚ ਇਸ ਵਕਤ ਗੁਰਦੁਆਰੇ ਬੜੇ ਸੋਹਣੇ ਨੇ, ਪਰ ਮੈਂ ਕੁਝ ਗੁਰਦੁਆਰਿਆਂ 'ਚ ਗਿਆ, ਉੱਥੇ ਡੰਗਰ ਬੰਨ੍ਹੇ ਹੋਏ ਨੇ। ਛੇਵੇਂ ਪਾਤਸ਼ਾਹ ਦਾ ਗੁਰਦੁਆਰਾ, ਗੁਰੂ ਅਮਰਦਾਸ ਮਹਾਰਾਜ ਦਾ ਗੁਰਦੁਆਰਾ, ਉੱਥੇ ਡੰਗਰ ਕਿਉਂ ਬੰਨ੍ਹੇ ਨੇ? ਡੰਗਰ ਤਾਂ ਬੰਨ੍ਹੇ ਨੇ, ਨਾ ਹੀ ਉੱਥੇ ਤੁਸੀਂ ਹੋ ਤੇ ਨਾ ਤੁਹਾਡੀ ਜ਼ਮੀਨ ਹੈ। ਜੇ ਪੰਜਾਬ ਦੇ ਅੰਦਰ ਤੁਹਾਡੀ ਜ਼ਮੀਨ ਨਾ ਰਹੀ, ਤੁਹਾਡੀ ਗਿਣਤੀ ਘਟ ਗਈ, ਯਾਦ ਰੱਖਿਆ ਜੇ ਇੱਥੇ ਵੀ ਪਾਕਿਸਤਾਨ ਵਾਲਾ ਹਾਲ ਹੀ ਕਰਾਂਗੇ ਆਪਾਂ। ਸੋ ਜ਼ਮੀਨ ਬਚਾਉਣੀ ਹੈ ਬੜੀ ਜ਼ਰੂਰੀ। ਜੇ ਬਚੀ ਜ਼ਮੀਨ ਬਚੇਗੀ ਤਾਂ ਗੁਰਦੁਆਰੇ ਬਚਣਗੇ। ਇਹਨੂੰ ਗੱਲ ਨੂੰ ਨਿੱਕੀ ਨਾ ਲਿਆ ਜੇ। ਮੈਂ ਅੱਖੀਂ ਵੇਖ ਚੁੱਕਾ ਡੰਗਰ ਬੰਨ੍ਹੇ ਉੱਥੇ ਵੇਖੇ ਮੈਂ, ਕਿਉਂਕਿ ਸਾਡੀ ਕੌਮ ਉੱਥੇ ਹੈ ਨਹੀਂ ਤੇ ਡੰਗਰ ਬੱਝਣਗੇ। ਇੱਥੇ ਪੰਜਾਬ ਨੂੰ ਖਤਮ ਕਰਨ ਲਈ, ਗੁਰਦੁਆਰਿਆਂ ਨੂੰ ਖਤਮ ਕਰਨ ਲਈ ਜ਼ਮੀਨ ਖਤਮ ਕਰਨੀ ਬੜੀ ਜ਼ਰੂਰੀ ਹੈ। ਸੋ ਭਗਵੰਤ ਮਾਨ ਜਿਹੜਾ ਕੇਜਰੀਵਾਲ ਤੇ ਆਰਐਸਐਸ ਨਾਲ ਰਲ ਕੇ ਪੰਜਾਬ ਵੇਚਣ ਲੱਗਾ ਹੋਇਆ, ਇਹਨੂੰ ਠੱਲ ਪਾਉਣੀ ਹੈ ਤਾਂ ਪੰਜਾਬ 'ਚ ਭਾਈ ਅੰਮ੍ਰਿਤਪਾਲ ਨੂੰ ਮੁੱਖ ਮੰਤਰੀ ਬਣਾਉਣਾ ਪਏਗਾ। ਮੈਂ ਪਿਛਲੇ ਸਾਲ ਦੋ ਹਜ਼ਾਰ 'ਚ ਉੱਥੇ ਕਹਿ ਦਿੱਤਾ ਸੀ ਚੌਵੀ ਦੇ ਵਿੱਚ ਕਿ ਇਹ ਮੁੱਖ ਮੰਤਰੀ ਬਣੇਗਾ ਪੰਜਾਬ।
ਸੋ ਮੈਂ ਇੰਨੀ ਬੇਨਤੀ ਕਰਦਾ ਕਿ ਆਪਾਂ ਛੋਟੀ ਛੋਟੀ ਗੱਲ 'ਚ ਨਹੀਂ ਪੈਣਾ। ਰੋਜ਼ ਕੁਝ ਅੰਮ੍ਰਿਤਧਾਰੀ ਬੰਦੇ, ਮੈਂ ਉਹਨਾਂ ਕਰੈਕਟਰਾਂ ਵਰਗੇ ਕਹਿਣਾ ਜਿਹੜੇ ਸਰਦਾਰ ਕਪੂਰ ਸਿੰਘ ਨੂੰ ਹੱਸ ਕੇ ਵਿਖਾਉਂਦੇ ਸੀ, ਜਿਨ੍ਹਾਂ ਨੂੰ ਪਤਾ ਹੀ ਨਹੀਂ ਸੀ ਕਿ ਆਉਣ ਵਾਲੇ ਪੰਦਰਾਂ ਵੀਹ ਸਾਲ ਦੇ ਅੰਦਰ ਸਾਡੇ ਗਲਾਂ 'ਚ ਟਾਇਰ ਪੈਣੇ, ਉਹਨਾਂ ਨੂੰ ਪਤਾ ਹੀ ਕੱਖ ਨਹੀਂ ਸੀ। ਸੋ ਸਾਨੂੰ ਬੜਾ ਡੀਪਲੀ ਸੋਚ ਕੇ ਚੱਲਣਾ ਪੈਣਾ ਹੈ। ਭਾਈ ਅੰਮ੍ਰਿਤਪਾਲ ਬਾਰੇ ਜੋ ਮਰਜ਼ੀ ਬਕਵਾਸ ਕਰੇ ਮੀਡੀਆ, ਅਸੀਂ ਜੱਜ ਕੇ ਉਹਦੇ ਨਾਲ ਰਹਿਣਾ ਹੈ ਤੇ ਦੋ ਹਜ਼ਾਰ ਸਤਾਈ ਦੇ ਵਿੱਚ ਪੰਜਾਬ ਦਾ ਮੁੱਖ ਮੰਤਰੀ ਇਹੀ ਬਣੇਗਾ, ਇਹਨੂੰ ਉੱਥੋਂ ਲੈ ਕੇ ਆਵਾਂਗੇ। ਇੰਨਾ ਕਹਿੰਦਾ ਹੋਇਆ ਮੈਂ ਸੰਗਤ ਦਾ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੇ ਸਿੰਘ ਦੇ ਪਰਿਵਾਰ, ਜਿਹੜੇ ਬੰਦੀ ਸਿੰਘ ਉਹਨਾਂ ਦੇ ਪਹੁੰਚ ਗਏ ਨੇ ਸਾਰੇ ਹੀ ਪੰਡਾਲ ਦੇ ਵਿੱਚ, ਤੇ ਅਮਨਦੀਪ ਸਿੰਘ ਡੱਡੂਆਣਾ ਸਟੇਜ ਤੇ ਖੱਬੇ ਬੰਨੇ ਖੜੇ ਨੇ। ਉੱਥੇ ਆ ਕੇ ਜਿਹੜਾ ਸਿੰਘ ਜੇਲ੍ਹ ਦੇ ਵਿੱਚ ਬੰਦ ਆ, ਉਹਦੇ ਨਾਂ ਦਾ ਸਾਨੂੰ ਪਤਾ ਵਾ, ਉਹਦਾ ਵਾਰਸ ਕੌਣ ਆਇਆ ਵਾ, ਮਾਤਾ ਆਇਆ, ਮਾਤਾ ਆਈ ਜਾਂ ਪਿਤਾ ਆਇਆ ਜਾਂ ਭਰਾ ਆਇਆ, ਉਹ ਕਿਰਪਾ ਕਰਕੇ ਸਟੇਜ ਤੇ ਖੱਬੇ ਹੱਥ ਆ ਕੇ ਆਪਣਾ ਨਾਮ ਲਿਖਵਾ ਦੇਵੇ। ਜਿਹੜੇ ਸਿੰਘ ਰਾਣੀ ਵਾਲਾ ਪਿੰਡ ਤੋਂ, ਸਾਧਾਂ ਵਾਲਾ ਪਿੰਡ ਤੋਂ ਤੇ ਹਰੀਕੇ ਪਿੰਡ ਤੋਂ ਆਏ ਨੇ, ਜਿਨ੍ਹਾਂ ਨੇ ਤੇਤੀ ਸਾਲ ਬਾਅਦ ਇਨਸਾਫ ਲਿਆ ਵਾ, ਉਹ ਵੀ ਉੱਥੇ ਆ ਜਾਣ। ਹੁਣ ਫਰੀਦਕੋਟ ਤੋਂ ਭਾਈ ਸਰਬਜੀਤ ਸਿੰਘ ਖਾਲਸਾ ਦੀ ਟੀਮ ਤੋਂ ਗੁਰਚਰਨ ਸਿੰਘ ਸੰਘਾ ਸਰਪੰਚ ਸਾਹਿਬ ਜਥਾ ਲੈ ਕੇ ਪਹੁੰਚੇ ਨੇ, ਉਹਨਾਂ ਦਾ ਵੀ ਇੱਥੇ ਬਹੁਤ ਬਹੁਤ ਧੰਨਵਾਦ। ਐਮਪੀ ਸਾਹਿਬ ਦੀ ਟੀਮ ਤੋਂ ਸਰਬਜੀਤ ਗੁਰਚਰਨ ਸਿੰਘ ਜੀ ਸੰਘਾ ਸਾਹਿਬ, ਧੰਨਵਾਦ।
ਅਸੀਂ ਭਾਈ ਅੰਮ੍ਰਿਤਪਾਲ ਸਿੰਘ ਨੂੰ ਸੀਐਮ ਦੇਖਣਾ ਚਾਹੁੰਦੇ ਆ। ਦੋ ਹਜ਼ਾਰ ਸਤਾਈ ਦੇ ਵਿੱਚ ਅਵੱਸ ਬਣੂਗਾ। ਬਾਈ ਦੀਪ ਸਿੱਧੂ ਦੇ ਇਹ ਬੋਲ ਨੇ, ਉੱਡਣ ਵਾਲੇ ਨੂੰ ਜਿਹੜਾ ਅਸਮਾਨ ਚਾਹੀਦਾ, ਭੱਜਣ ਵਾਲੇ ਨੂੰ ਧਰਤੀ। ਸਾਨੂੰ ਖਾਲਸਾ ਜੀ ਦੋਨੇ ਚਾਹੀਦੇ ਨੇ। ਦੋ ਹਜ਼ਾਰ ਸਤਾਈ ਦੇ ਵਿੱਚ ਦੋਨੇ ਲੈ ਕੇ ਹਟਾ। ਭਾਈ ਜਗਤਾਰ ਸਿੰਘ ਹਵਾਰਾ ਤੇਰੀ ਸੋਚ ਤੇ, ਸੰਤ ਜਰਨੈਲ ਸਿੰਘ ਖਾਲਸਾ ਤੇਰੀ ਸੋਚ ਤੇ, ਗੁਰੂ ਚਰਨਾਂ ਦੇ ਵਿੱਚ ਪਰਚੀ ਪਾਵੋ ਤੇ ਜਿਹੜੀ ਪੰਜਾਹ ਪਰਚੀਆਂ ਜਾਂ ਸੌ ਆਈ ਹੋਈ ਹੈ ਉਹਦਾ ਨਾਮ ਕੱਢੋ ਵੀ ਆ ਫਲਾਨਾ ਇਹ ਨਿਕਲਿਆ, ਇਹ ਸਾਰਿਆਂ ਨੂੰ ਪ੍ਰਵਾਨ ਹੋਊਗਾ। ਐਂ ਟਿਕਟਾਂ ਦਿਓ। ਫੇਰ ਭਗਵੰਤ ਮਾਨ ਨੇ ਬਾਨਵੇਂ ਜਿੱਤੇ ਨੇ, ਤੁਸੀਂ ਇੱਕ ਸੌ ਸਤਾਰਾਂ ਸੀਟਾਂ ਜਿੱਤੋਗੇ, ਇੱਕ ਸੌ ਸਤਾਰਾਂ ਜਿੱਤਾਂਗੇ। ਬਖਸ਼ਿਸ਼ ਦੁਹਰਾਓ ਖਾਲਸਾ ਜੀ, ਬੋਲੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਸਾਰੇ ਸਾਚਾ ਗੁਰੂ ਲਾਧੋ ਰੇ ਰਖੜ ਪੁੰਨਿਆ ਦੇ ਜੋੜ ਮੇਲੇ ਤੇ ਇੱਕ ਇਤਿਹਾਸਕ ਬੰਦੀ ਸਿੰਘ ਰਿਹਾ ਕਰੋ ਕਾਨਫਰੰਸ ਦੇ ਵਿੱਚ ਸ਼ਾਮਲ ਹੋਏ ਆ। ਸਾਰਿਆਂ ਦਾ ਧੰਨਵਾਦ, ਜੀਓ ਆਇਆਂ ਨੂੰ, ਤੇ ਰਖੜ ਪੁੰਨਿਆ ਦੀਆਂ ਬਹੁਤ ਬਹੁਤ ਮੁਬਾਰਕਾਂ ਆਪ ਸਾਰਿਆਂ ਨੂੰ।
ਗੱਲ ਚੱਲਦੀ ਹੈ ਦੋ ਹਜ਼ਾਰ ਸਤਾਈ ਦੇ ਵਿੱਚ ਪੰਜਾਬ ਦਾ ਜਿਹੜਾ ਸੀਐਮ ਹੈ, ਉਹ ਭਾਈ ਅੰਮ੍ਰਿਤਪਾਲ ਸਿੰਘ ਨੂੰ ਬਣਾਉਣਾ ਆਪਾਂ ਨੇ। ਇਹ ਬਣਨਾ ਤਾਂ ਹੀ ਆ ਜਦੋਂ ਅਸੀਂ ਸਾਰੇ ਇਕੱਤਰ ਹੋ ਕੇ ਚੱਲਾਂਗੇ। ਅੱਜ ਸਾਨੂੰ ਸਾਰਿਆਂ ਨੂੰ ਇਕੱਠੇ ਹੋਣ ਦੀ ਲੋੜ ਹੈ। ਬਾਈ ਦੀਪ ਸਿੱਧੂ ਦੀ ਜਿਹੜੀ ਬਣਾਈ ਹੋਈ ਜਥੇਬੰਦੀ ਵਾਰਸ ਪੰਜਾਬ ਦੇ, ਅੱਜ ਸ਼੍ਰੋਮਣੀ ਅਕਾਲੀ ਦਲ ਵਾਰਸ ਪੰਜਾਬ ਦੇ ਰਾਜਨੀਤਿਕ ਪਾਰਟੀ ਬਣ ਚੁੱਕੀ ਹੈ। ਉਹਦੇ ਤਹਿਤ ਇਲੈਕਸ਼ਨਾਂ ਲੜੀਆਂ ਜਾਣੀਆਂ ਨੇ। ਮੈਂ ਬਾਪੂ ਜੀ ਹੋਣਾਂ ਨੂੰ, ਇਸ ਜਥੇਬੰਦੀ ਦੇ ਜਿਹੜੇ ਮੋਢੀ ਨੇ, ਉਹਨਾਂ ਨੂੰ ਬੇਨਤੀ ਕਰਨਾ ਚਾਹੁੰਦਾ, ਮੈਂ ਤਾਂ ਸੁਝਾਅ ਦੇਣਾ, ਮੈਨੂੰ ਕਿਸੇ ਟਿਕਟ ਦਾ ਤੁਹਾਡੀ ਦਾ ਲੋੜ ਨਹੀਂ ਹੈਗੀ, ਨਾ ਮੈਂ ਐਮਐਲਏ ਬਣਨਾ, ਨਾ ਐਮਪੀ ਬਣਨਾ, ਸਾਨੂੰ ਲੋੜ ਹੀ ਨਹੀਂ ਹੈ, ਅਸੀਂ ਪੰਥ ਦੀ ਸੇਵਾ ਕਰਨੀ ਆ। ਪਰ ਜਿਹੜੀਆਂ ਕਮੀਆਂ ਨੇ, ਜਿਹੜੇ ਸੁਝਾਅ ਨੇ ਪਾਰਟੀ ਨੂੰ ਜਿਤਾਉਣ ਦੇ, ਬੰਦੀ ਸਿੰਘਾਂ ਨੂੰ ਰਿਹਾ ਕਰਨ ਦੇ, ਅਸੀਂ ਉਹ ਦੱਸਣੇ ਨੇ। ਭਾਈ ਜਗਤਾਰ ਸਿੰਘ ਹਵਾਰਾ ਪੰਥ ਦਾ ਜਥੇਦਾਰ ਹੈ, ਸਭ ਤੋਂ ਪਹਿਲਾਂ ਉਹਦਾ ਨਾਮ ਲਿਆ ਕਰੋ, ਜਥੇਦਾਰ ਭਾਈ ਜਗਤਾਰ ਸਿੰਘ ਹਵਾਰਾ, ਤੇਰੀ ਸੋਚ ਤੇ ਸੰਤ ਜਰਨੈਲ ਸਿੰਘ ਖਾਲਸਾ, ਤੇਰੀ ਸੋਚ ਤੇ। ਅੱਜ ਅਸੀਂ ਉਹਨਾਂ ਦੀ ਸੋਚ ਤੇ ਤੁਰਨਾ ਜਿਨ੍ਹਾਂ ਨੇ ਪੰਜਾਬ ਨੂੰ ਬਚਾਇਆ। ਜਿਹੜੇ ਪੁਰਾਤਨ ਬੰਦੀ ਸਿੰਘ ਸਾਡੇ ਜੇਲ੍ਹਾਂ ਦੇ ਵਿੱਚ ਬੰਦ ਨੇ, ਜਿਹੜੇ ਹੁਣ ਵਰਤਮਾਨ ਦੇ ਵਿੱਚ ਫੜੇ ਹੋਏ ਨੇ, ਉਹਨਾਂ ਨੂੰ ਸਾਰਿਆਂ ਨੂੰ ਰਿਹਾ ਕਰਾਉਣਾ। ਖਾਲਸਾ ਜੀ, ਅੱਜ ਮਨ ਦੇ ਵਿੱਚ ਦੁੱਖ ਵੀ ਹੁੰਦਾ ਹੈ ਜਦੋਂ ਕਈ ਸਾਡੇ ਭਾਈ ਇੱਥੇ ਨਹੀਂ ਪਹੁੰਚਦੇ। ਜਿਹੜਾ ਦੀਪ ਸਿੱਧੂ ਦਾ ਗਰੁੱਪ ਹੈ, ਭਾਈ ਮਨਜੀਤ ਸਿੰਘ ਮਨਦੀਪ ਸਿੱਧੂ, ਉਹ ਨਹੀਂ ਆਇਆ ਹੈਗਾ, ਉਹ ਕਿੱਧਰ ਚਲੇ ਗਏ? ਉਹਨਾਂ ਨੂੰ ਵੀ ਨਾਲ ਰਲਾਵੋ। ਤੇ ਮੈਂ ਬੇਨਤੀ ਕਰਨਾ ਚਾਹੁੰਦਾ, ਇਲੈਕਸ਼ਨ ਹੋਣੀ ਆ ਆਉਣ ਵਾਲੇ ਸਮੇਂ ਦੇ ਵਿੱਚ, ਜਿਹੜੀ ਇੱਥੇ ਅਗਲੇ ਸਾਲ ਕਾਨਫਰੰਸ ਹੋਣੀ ਹੈ ਛੱਬੀ ਦੇ ਵਿੱਚ, ਉਦੋਂ ਕੀ ਹੋਣਾ? ਉਦੋਂ ਫਿਰ ਜਿਹੜੇ ਕੈਂਡੀਡੇਟ ਨੇ ਉਹਨਾਂ ਦਾ ਤੁਸੀਂ ਅਨਾਉਂਸ ਕਰਨੇ ਨੇ, ਅਸੀਂ ਫਲਾਨਾ ਦਾ ਕੈਂਡੀਡੇਟ ਰਾਮ ਆਹ ਖੜੂਗਾ, ਆਹ ਇਲੈਕਸ਼ਨ ਲੜੂਗਾ। ਜਿਹੜੇ ਕੁਰਬਾਨੀ ਵਾਲੇ ਸਿੰਘ ਨੇ ਉਹਨਾਂ ਨੂੰ ਇਲੈਕਸ਼ਨ ਲੜਾਉਣੀ ਹੈ। ਤੇ ਮੈਂ ਬੇਨਤੀ ਕਰਨਾ ਚਾਹੁੰਦਾ, ਭਾਈ ਅੰਮ੍ਰਿਤਪਾਲ ਸਿੰਘ ਵੇਲੇ ਵੀ ਸਰਕਾਰ ਨੇ ਸਾਡੇ ਵਿੱਚ ਪਿੱਠੂ ਜਿਹੜੇ ਸੀ ਉਹ ਬਾੜ ਤੇ ਸੀਗੇ, ਤਾਂ ਹੀ ਅੱਜ ਭਾਈ ਅੰਮ੍ਰਿਤਪਾਲ ਸਿੰਘ ਹੋਣੀ ਉੱਥੇ ਬੈਠੇ ਨੇ। ਉਹਨਾਂ ਦੀ ਦੇਣ ਆ ਜਿਹੜੇ ਸਰਕਾਰੀ ਨੁਮਾਇੰਦੇ ਸਾਡੇ 'ਚ ਵੜ ਗਏ ਤੇ ਤੇ ਅੱਜ ਵੀ ਸਾਡੇ ਵਿੱਚ ਸਰਕਾਰੀ ਨੁਮਾਇੰਦੇ ਵੜ ਗਏ ਨੇ। ਤੁਸੀਂ ਸੁਚੇਤ ਰਹਿਣਾ ਉਹਨਾਂ ਤੋਂ ਜਿਨ੍ਹਾਂ ਨੂੰ ਤੁਸੀਂ ਇਹ ਬਾਗਡੋਰ ਇਹ ਵਾਰਸ ਪੰਜਾਬ ਦੇ ਜਥੇਬੰਦੀ ਦੀਆਂ ਸੌਂਪ ਰਹੇ ਹੋ ਨਾ, ਉਹਨਾਂ ਵਿੱਚ ਕਈ ਸਰਕਾਰੀ ਨੇ, ਨਾਂ ਵੀ ਤੁਹਾਨੂੰ ਦੱਸਾਂਗੇ ਬੋਲ ਬੋਲ ਕੇ ਕਿਹੜੇ ਕਿਹੜੇ ਨੇ, ਉਹਨਾਂ ਨੂੰ ਪਾਸੇ ਹਟਾਓ। ਜਿਹੜੇ ਅਸਲ ਵਾਰਸ ਨੇ ਪੰਜਾਬ ਦੇ, ਉਹਨਾਂ ਨੂੰ ਲੈ ਕੇ ਆਉਣਾ। ਤੇ ਮੈਂ ਬੇਨਤੀ ਕਰਨਾ ਚਾਹੁੰਦਾ, ਪੈਸੇ ਲੈ ਕੇ ਨਾ ਟਿਕਟ ਦੇ ਦਿਓ ਵੀ ਪੈਸੇ ਲੈ ਲੈ ਫਲਾਣੇ ਨੇ ਖਰਚਾ ਕਰਨਾ, ਆਹ ਕੈਂਡੀਡੇਟ ਹੈ।
ਮੈਂ ਕਹਿਣਾ ਚਾਹੁੰਦਾ, ਇੱਕ ਸੌ ਸਤਾਰਾਂ ਹਲਕੇ ਨੇ ਤੇ ਇੱਕ ਸੌ ਸਤਾਰਾਂ ਹਲਕਿਆਂ ਦੇ ਵਿੱਚ ਉਹਨਾਂ ਨੂੰ ਕਹੋ ਵੀ ਹਰੇਕ ਹਲਕੇ ਦੇ ਵਿੱਚ ਆਪਣਾ ਕੈਂਡੀਡੇਟ ਤੁਸੀਂ ਸਾਨੂੰ ਨਾਂ ਦਿਓ, ਨਾਮ ਲਿਖ ਕੇ ਦਿਓ। ਜੇ ਇੱਕ ਹਲਕੇ ਦੇ ਵਿੱਚੋਂ ਵੀਹ ਨਾਂ ਆਉਂਦੇ ਨੇ, ਪੰਜਾਹ ਨਾਮ ਆਉਂਦੇ ਨੇ, ਤਾਂ ਉਹਨਾਂ ਨੂੰ ਇਕੱਠੀਆਂ ਕਰਕੇ ਇੱਕ ਗੁਰੂ ਚਰਨਾਂ ਦੇ ਵਿੱਚ ਪਰਚੀ ਪਾਵੋ ਤੇ ਜਿਹੜੀ ਪੰਜਾਹ ਪਰਚੀਆਂ ਜਾਂ ਸੌ ਆਈ ਹੋਈ ਹੈ, ਉਹਦਾ ਨਾਮ ਕੱਢੋ ਵੀ ਆ ਫਲਾਨਾ ਇਹ ਨਿਕਲਿਆ, ਇਹ ਸਾਰਿਆਂ ਨੂੰ ਪ੍ਰਵਾਨ ਹੋਊਗਾ। ਐਂ ਟਿਕਟਾਂ ਦਿਓ। ਫੇਰ ਭਗਵੰਤ ਮਾਨ ਨੇ ਬਾਨਵੇਂ ਜਿੱਤੇ ਨੇ, ਤੁਸੀਂ ਇੱਕ ਸੌ ਸਤਾਰਾਂ ਸੀਟਾਂ ਜਿੱਤੋਗੇ, ਇੱਕ ਸੌ ਸਤਾਰਾਂ ਜਿੱਤਾਂਗੇ। ਜਿਹੜੇ ਸਾਡੇ ਵੀਰ ਗਿੱਲੇ ਸ਼ਿਕਵੇ ਕਰਕੇ ਮਨਦੀਪ ਸਿੱਧੂ ਹੋਣੀ ਹੋਰ ਜਿਹੜੇ ਦੂਰ ਜਾ ਗਏ ਨੇ ਸਾਥੋਂ, ਉਹਨਾਂ ਨੂੰ ਵੀ ਨਾਲ ਲੈ ਕੇ ਆਉਣਾ ਸੀ। ਅਸੀਂ ਮੁੱਢ ਬੰਨਣਾ ਪੰਜਾਬ ਦਾ, ਇੱਥੇ ਖਾਲਸਾ ਰਾਜ। ਜਿਹੜੇ ਕਹਿੰਦੇ ਨੇ ਵੀ ਖਾਲਸਾ ਰਾਜ ਦੇਖਿਆ ਨਹੀਂ ਆ, ਹੁਣ ਦੇਖ ਲਿਓ। ਸਤਾਈ ਦੇ ਵਿੱਚ ਜਦੋਂ ਭਾਈ ਅੰਮ੍ਰਿਤਪਾਲ ਸਿੰਘ ਸੀਐਮ ਬਣ ਗਿਆ, ਫੇਰ ਖਾਲਸਾ ਰਾਜ ਹੋਣਾ, ਬੰਦੀ ਸਿੰਘ ਰਿਹਾ ਹੋਣਗੇ। ਅਸੀਂ ਤਾਂ ਤੁਹਾਨੂੰ ਸੁਝਾਅ ਦੇਣੇ ਨੇ ਗੁਰਮੁਖੋ। ਇਹ ਵਾਰਸ ਪੰਜਾਬ ਦੇ ਜਥੇਬੰਦੀ ਭਾਈ ਦੀਪ ਸਿੱਧੂ ਦੀ ਤਿਆਰ ਕੀਤੀ ਹੋਈ ਹੈ। ਅੱਜ ਇੱਕ ਹੋਰ ਮੇਰੇ ਮਨ ਨੂੰ ਬਹੁਤ ਸੱਟ ਲੱਗੀ, ਇੱਕ ਸਪਲੀਮੈਂਟ ਛਪਿਆ ਹੋਇਆ ਅਖਬਾਰ ਦੇ ਵਿੱਚ, ਉਹਦੇ ਵਿੱਚ ਦੀਪ ਸਿੱਧੂ ਦੀ ਫੋਟੋ ਹੈ ਨਹੀਂ, ਉਹਦੇ ਵਿੱਚ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂਵਾਲੇ ਦੀ ਫੋਟੋ ਹੈ ਨਹੀਂ, ਉਹਦੇ ਵਿੱਚ ਭਾਈ ਜਗਤਾਰ ਸਿੰਘ ਹਵਾਰੇ ਦੀ ਫੋਟੋ ਹੈ ਨਹੀਂ। ਓਏ ਉਹਨਾਂ ਨੂੰ ਵੀ ਨਾਲ ਲੈ ਕੇ ਚੱਲੋ। ਇਹ ਤੁਹਾਡਾ ਫਰਜ਼। ਜੇ ਅਸੀਂ ਸ਼ਹੀਦਾਂ ਨੂੰ ਭੁੱਲ ਗਏ, ਸਾਡੇ ਵੱਡੇ ਵੱਡਿਆਂ ਨੂੰ ਭੁੱਲ ਗਏ, ਫਿਰ ਕਿਵੇਂ ਕਾਮਯਾਬ ਹੋਵਾਂਗੇ? ਅਸੀਂ ਭਾਈ ਅੰਮ੍ਰਿਤਪਾਲ ਸਿੰਘ ਨੂੰ ਸੀਐਮ ਦੇਖਣਾ ਚਾਹੁੰਦੇ ਆ। ਦੋ ਹਜ਼ਾਰ ਸਤਾਈ ਦੇ ਵਿੱਚ ਅਵੱਸ ਬਣੂਗਾ। ਬਾਈ ਦੀਪ ਸਿੱਧੂ ਦੇ ਇਹ ਬੋਲ ਨੇ, ਉੱਡਣ ਵਾਲੇ ਨੂੰ ਜਿਹੜਾ ਅਸਮਾਨ ਚਾਹੀਦਾ, ਭੱਜਣ ਵਾਲੇ ਨੂੰ ਧਰਤੀ। ਸਾਨੂੰ ਖਾਲਸਾ ਜੀ ਦੋਨੇ ਚਾਹੀਦੇ ਨੇ। ਦੋ ਹਜ਼ਾਰ ਸਤਾਈ ਦੇ ਵਿੱਚ ਦੋਨੇ ਲੈ ਕੇ ਹਟਾਂਗੇ। ਜੇ ਕੋਈ ਤੁਹਾਤੋਂ ਕਾਬੂ ਨਹੀਂ ਨਾ ਆਉਂਦਾ, ਭੱਜਦੇ ਨੇ ਜਿਹੜੇ ਪੁਰਾਤਨ ਜਿਹੜੇ ਸਾਡੇ ਬੰਦੇ ਨੇ, ਸਾਨੂੰ ਬੁਲਾ ਲਿਆ ਕਰੋ ਮੀਟਿੰਗ ਦੇ ਵਿੱਚ, ਅਸੀਂ ਹਾਜ਼ਰ ਹੋ ਜਾਇਆ ਕਰਾਂਗੇ, ਅਸੀਂ ਹੱਥ ਜੋੜ ਦਾਂਗੇ ਉਹਨਾਂ ਅੱਗੇ। ਆਓ ਰਲ ਕੇ ਏਕਤਾ ਦੇ ਵਿੱਚ ਰਹਿ ਕੇ ਆਪਾਂ ਨੇ ਇਲੈਕਸ਼ਨ ਲੜਨੀ ਹੈ। ਇਹ ਖਾਲਾ ਜੀ ਦਾ ਵਾੜਾ ਨਹੀਂ। ਸੱਤਰ ਸਾਲਾਂ ਤੋਂ ਜਿਹੜੇ ਆਪਦੇ ਆਪ ਨੂੰ ਅਕਾਲੀ ਕਹਿੰਦੇ ਰਹੇ ਨੇ, ਜਿਹੜੇ ਪੰਜਾਬ ਦੇ ਰਾਖੇ ਬਣਦੇ ਰਹੇ ਨੇ, ਉਹਨਾਂ ਨੂੰ ਪੰਜਾਬ ਦੇ ਵਿੱਚੋਂ ਕੱਢਣਾ ਕੋਈ ਮਾੜੀ ਮੋਟੀ ਗੱਲ ਨਹੀਂ ਹੈ। ਸਾਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਇਹ ਤੁਹਈਆ ਇਲੈਕਸ਼ਨ ਲੜਨੀ ਪੈਣੀ ਹੈ। ਤੇ ਜਿਹੜੇ ਆਪਦੇ ਆਪ ਨੂੰ ਅਕਾਲੀ ਕਹਿੰਦੇ ਨੇ, ਬਾਦਲ ਵਰਗੇ, ਸੁੱਖੀ ਗੱਪੇ ਵਰਗੇ, ਆ ਸੁੱਖਾ ਗੱਪੀ ਆ ਨਾ, ਇਹ ਕਹਿੰਦਾ ਮੈਂ ਹੀ ਆ ਪੰਜਾਬ ਦਾ ਵਾਰਸ, ਮੈਂ ਹੀ ਆ ਜਿਹੜਾ ਅਕਾਲੀ ਦਲ ਦਾ ਪ੍ਰਧਾਨ। ਮੈਂ ਪੁੱਛਣਾ ਚਾਹੁੰਦਾ ਵੀ ਮੀਡੀਆ ਨੂੰ ਕਹਿਣਾ ਚਾਹੁੰਦਾ, ਨੂੰ ਪੁੱਛਿਓ ਵੀ ਸੁੱਖਿਆ ਗੱਪੀਆ, ਤੂੰ ਉਦਣ ਅਕਾਲ ਤਖਤ ਸਾਹਿਬ ਦੇ ਦੋ ਤਰੀਕ ਨੂੰ ਗੱਪ ਮਾਰਦਾ ਸੀ ਕਿ ਜਾਂ ਹੁਣ ਮਾਰਦਾ ਹੈ? ਤੂੰ ਦੋ ਤਰੀਕ ਨੂੰ ਸੱਚ ਬੋਲਿਆ ਸੀ ਜਾਂ ਹੁਣ ਸੱਚ ਬੋਲਿਆ? ਆਹੀ ਗੱਲਾਂ ਪੁੱਛ ਲਿਓ, ਨਿਰਣਾ ਹੋ ਜਾਊਗਾ। ਇਸ ਕਰਕੇ ਖਾਲਸਾ ਜੀ, ਜਿਹੜੀ ਕਾਂਗਰਸ ਹੈ ਉਹਨਾਂ ਨੇ ਵੀ ਸਾਨੂੰ ਮਾਰਿਆ, ਅਕਾਲ ਤਖਤ ਸਾਹਿਬ ਦਾ ਢੁਆਇਆ, ਤੇ ਜਿਹੜੇ ਆਪ ਵਾਲੇ ਦੰਦ ਨਾਲ ਬਦਲਾਉਂਦੇ ਫਿਰਦੇ ਨੇ, ਇਹਨਾਂ ਦੀ ਇੱਕ ਵੀ ਸੀਟ ਨਹੀਂ ਆਉਣੀ। ਹੁਣ ਹੁਣ ਆਉਣਾ ਹੈ ਵਾਰਸ ਪੰਜਾਬ ਦਾ ਜਿਹੜਾ ਯੂਥ ਖੜਾ ਹੈ, ਆ ਜਿਹੜਾ ਠਾਠਾ ਮਾਰਦਾ ਅਸਲ ਖਾਲਸਾ ਪੰਥ ਹੈ। ਰਾਜ ਕਰੇਗਾ ਖਾਲਸਾ, ਆਕੀ ਰਹੇ ਨਾ ਕੋਏ, ਖੁਆਰ ਹੋਏ ਸਭ ਮਿਲेंगे, ਬਚੇ ਸ਼ਰਨ ਜੋ ਹੋਏ। ਜਿਹੜਾ ਇਹ ਸ਼ਰਨ ਦੇ ਵਿੱਚ ਆਊ ਖਾਲਸਾ ਪੰਥ ਦੀ, ਉਹੀ ਬਚੂਗਾ, ਨਹੀਂ ਸਭ ਕਿਲੇ ਢਹਿ ਢੇਰੀ ਹੋ ਜਾਣਗੇ। ਆਓ ਖਾਲਸਾ ਜੀ, ਆਪਾਂ ਨੇ ਭਾਈ ਅੰਮ੍ਰਿਤਪਾਲ ਸਿੰਘ ਹੋਣਾ ਦਾ ਸਾਥ ਦੇਣਾ ਹੈ। ਐਮਪੀ ਭਾਈ ਸਰਬਜੀਤ ਸਿੰਘ ਮਲੋਆ ਨੂੰ ਮੈਂ ਬੇਨਤੀ ਕਰਨਾ ਚਾਹੁੰਦਾ, ਬਾਪੂ ਜੀ ਨੂੰ ਬਰਨ ਬੇਨਤੀ ਕਰਨਾ ਚਾਹੁੰਦਾ, ਜਿਹੜੇ ਸਾਡੇ ਵੀਰ ਪੁਰਾਣੇ ਟਕਸਾਲੀ ਨੇ ਉਹਨਾਂ ਨੂੰ ਸਾਰਿਆਂ ਨੂੰ ਨਾਲ ਲੈ ਕੇ ਤੁਰੋ। ਜੇ ਕੋਈ ਗਿੱਲਾ ਸ਼ਿਕਵਾ ਹੈਗਾ ਬੈਠ ਲਓ, ਅਸੀਂ ਵੀ ਤੁਹਾਡੇ ਨਾਲ ਬੈਠਣ ਨੂੰ ਤਿਆਰ ਹਾਂ, ਅਸੀਂ ਤੁਹਾਡੇ ਵਿੱਚ ਸ਼ਾਮਲ ਹੋ ਜਾਂਗੇ। ਮੈਂ ਪਹਿਲਾਂ ਹੀ ਫੇਰ ਕਹਿਣਾ ਚਾਹੁੰਦਾ ਚਾਹੁੰਦਾ, ਮੈਨੂੰ ਕੋਈ ਟਿਕਟ ਦਾ ਲਾਲਚ ਨਹੀਂ ਹੈ, ਮੈਂ ਐਮਐਲਏ ਨਹੀਂ ਬਣਨਾ, ਅਸੀਂ ਪੰਥ ਦੀ ਸੇਵਾ ਕਰਨੀ ਹੈ। ਜਿਹੜਾ ਕੋਈ ਟੇਢਾ ਟੂਡਾ ਇੱਧਰ ਚੱਲੂਗਾ ਨਾ, ਫਿਰ ਉਹਨੂੰ ਸਿੱਧਾ ਕਰਨ ਵੀ ਅਸੀਂ ਜਾਣਦੇ ਆ। ਇਹ ਖਾਲਸਾ ਪੰਥ, ਅਸੀਂ ਤਾਂ ਤੁਹਾਨੂੰ ਆਰਾਂ ਨਾਲ ਤੋਰਾਂਗੇ, ਆਰਾਂ ਨਾਲ। ਕੱਲ ਨੂੰ ਇਹ ਨਾ ਕਹਿ ਦਿਓ ਵੀ ਸਾਨੂੰ ਹੀ ਕਹੀ ਜਾਂਦਾ ਬਾਬਾ। ਅਸੀਂ ਸੱਚ ਬੋਲਣਾ, ਸੱਚ ਦੇ ਪੁਜਾਰੀ ਆਂ। ਜਿਹੜਾ ਕੋਈ ਮਾੜਾ ਜਿਹਾ ਛਿੜਕਿਆ ਉਹਨੂੰ ਫਿਰ ਲੀਹ ਤੇ ਵੀ ਲਿਆਉਣਾ ਜਾਣਦੇ ਆ। ਇਹ ਕਿਸੇ ਦੇ ਪਿਓ ਦੀ ਪਾਰਟੀ ਨਹੀਂ, ਇਹ ਪੰਥ ਦੀ, ਪੰਜਾਬ ਦੀ ਪਾਰਟੀ ਆ, ਵਾਰਸ ਪੰਜਾਬ ਦੇ। ਤੇ ਦੀਪ ਸਿੱਧੂ ਨੇ ਇਹ ਵੀ ਕਿਹਾ ਸੀ, ਕੋਈ ਗੱਲ ਅੱਜ ਤੱਕ ਉਹਦੀ ਕਾਹਲੀ ਨਹੀਂ ਕਹੀ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਅਸੀਂ ਇਲੈਕਸ਼ਨ ਲੜਾਂਗੇ ਤੇ ਸਾਡੀ ਸਰਕਾਰ ਬਣੂਗੀ। ਉਹ ਤੁਹਾਡੇ ਸਾਹਮਣੇ ਆ। ਹੁਣ ਜੋ ਚਾਂਸ ਜੋ ਬਣਦੇ ਜਾਂਦੇ ਨੇ, ਸਾਰਾ ਕੁਝ ਹੋਊਗਾ। ਗੁਰੂ ਭਲਾ ਕਰੇ, ਸਿਰ ਤੇ ਮਿਹਰ ਭਰਿਆ ਹੱਥ ਰੱਖੇ। ਸਤਾਈ ਜਿਹੜਾ ਸਤਾਈ ਦਾ ਇਲੈਕਸ਼ਨ ਹੈ, ਸਤਾਈ ਆ, ਉਹ ਦੂਰ ਨਹੀਂ ਹੈਗਾ। ਸਾਰੇ ਬੰਦੀ ਸਿੰਘ ਅਸੀਂ ਰਿਹਾ ਕਰਾਉਣੇ ਨੇ। ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ, ਉਹ ਬੋਲੋ, ਭੁੱਲ ਗਏ? ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ, ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ। ਅਸੀਂ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਦੇ ਵਾਰਸ ਹੈ, ਗੁਰੂ ਤੇਗ ਬਹਾਦਰ ਮਹਾਰਾਜ ਦੇ ਵਾਰਸ ਹਾਂ। ਸਾਨੂੰ ਸਤਿਗੁਰਾਂ ਨੇ ਸਿੰਘ ਸਜਾਇਆ, ਖਾਲਸਾ ਸਜਾਇਆ, ਤੇ ਅਸੀਂ ਸੱਚ ਦੇ ਰਾਹ ਦੇ ਪੰਧੀ ਹਾਂ ਤੇ ਸੱਚ ਦੇ ਨਾਲ ਖੜੇ ਆ। ਜਦੋਂ ਕੋਈ ਡੋਲਣ ਲੱਗਿਆ, ਭੱਜਣ ਲੱਗਿਆ, ਗੁਰੂ ਦਾ ਆਸਰਾ ਲੈ ਲਿਆ ਕਰੋ। ਭੁੱਲਾਂ ਚੁੱਕਾਂ ਦੀ ਖਿਮਾ, ਬਹੁਤ ਕੁਛ ਹੈ ਬੋਲਣ ਨੂੰ। ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਤਾਂ ਤੁਹਾਡੇ ਨਾਲ ਖੜੇ ਆ ਹਮੇਸ਼ਾ। ਜਿਹੜਾ ਕੋਈ ਪੰਜਾਬ ਦੀ ਪੰਥ ਦੀ ਗੱਲ ਕਰਦਾ ਹੈ, ਅਸੀਂ ਉਹਦੇ ਨਾਲ ਖੜੇ ਆ। ਡੋਲਿਓ ਨਾ, ਡਰਿਓ ਨਾ। ਸਰਕਾਰਾਂ ਨੇ ਆਉਂਦੀਆਂ ਜਾਂਦੀਆਂ ਰਹਿਣਾ, ਪਰ ਸਤਾਈ ਦੇ ਵਿੱਚ ਸਾਡੀ ਖਾਲਸਾ ਪੰਥ ਦੀ ਸਰਕਾਰ ਬਣਨੀ ਆ, ਇਹ ਜ਼ਰੂਰ ਧਿਆਨ ਦੇ ਵਿੱਚ ਰੱਖਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।